ਇਸ ਕਰਕੇ ਫੱਟੇ ਚੁੱਕਣੇ ਪੰਜਾਬ 'ਚ ਹੀ ਇਹ ਕਹਾਵਤ ਆ, ਇਹਦਾ ਟਰਾਂਸਲੇਟ ਹੋਰ ਕਿਸੇ ਬੋਲੀ ਦੇ ਵਿੱਚ ਨਹੀਂ ਆ, ਹੋਰ ਕਿਸੇ ਭਾਸ਼ਾ ਦੇ ਵਿੱਚ ਨਹੀਂ ਆ। ਕਿਉਂਕਿ ਫੱਟੇ ਚੁੱਕਣਾ ਕੋਈ ਸੌਖਾ ਕੰਮ ਨਹੀਂ।
ਜੀ।
ਉਹ ਵੇਟ ਲਿਫਟਰ ਆ, ਬਥੇਰਾ ਲੋਹਾ ਚੁੱਕਦੇ, ਫੱਟੇ ਚੁੱਕਣੇ ਕੀ ਭਾਰੇ ਆ, ਪਰ ਇੱਥੇ ਫੱਟੇ ਚੁੱਕਣੇ ਬੜੇ ਭਾਰੇ ਆ।
ਹਾਂ ਬਿਲਕੁਲ।
ਆਜ ਫੱਟੇ ਚੱਕ ਲੈਣ ਦੇ, ਹੋ ਚੱਕ ਲੈਣ ਦੇ, ਆਜ ਫੱਟੇ ਚੱਕ ਲੈਣ ਦੇ, ਹੋ ਚੱਕ ਲੈਣ ਦੇ।
Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਬਹੁਤ ਵਾਰ ਸੁਣਿਆ ਹੋਵੇਗਾ ਪੰਜਾਬੀਆਂ ਨੂੰ ਇਹ ਕਹਿੰਦੇ ਹੋਏ ਚੱਕ ਦੇ ਫੱਟੇ, ਕਿ ਫੱਟੇ ਚੱਕ ਦਿਆਂਗੇ। ਤੇ ਅੱਜ ਅਸੀਂ ਇਹੀ ਜਾਣਦੇ ਹਾਂ ਕਿ ਇਹਦੇ ਪਿੱਛੇ ਦੀ ਕੀ ਕਹਾਣੀ ਆ।
ਇਹਦੇ ਪਿੱਛੇ ਦੀ ਕਹਾਣੀ ਇਹ ਆ ਕਿ ਫੱਟੇ ਚੁੱਕ ਦਿਓ ਜਾਂ ਚੱਕ ਦਿਓ,
ਜੀ। ਜੀ।
ਇਹਦਾ ਮਤਲਬ ਇਹ ਹੁੰਦਾ ਬਈ ਫੱਟੇ ਤਾਂ ਦੁਨੀਆ ਬਥੇਰੀ ਚੁੱਕਦੀ ਫਿਰਦੀ ਆ।
ਜੀ।
ਵਰਕਰ ਆ, ਆਰਾ ਮਸ਼ੀਨ ਵਾਲੇ ਆ, ਹੋਰ ਆ, ਬਥੇਰੇ ਫੱਟੇ ਚੁੱਕਦੇ ਆ।
ਜੀ।
ਔਰ ਇਹ ਫੱਟੇ ਚੁੱਕਣ ਦਾ ਕੋਈ ਮਤਲਬ ਨਹੀਂ ਹੋਇਆ, ਫੱਟੇ ਤਾਂ ਸਾਰੀ ਦੁਨੀਆ ਹੀ ਚੁੱਕਦੀ ਆ।
ਲੱਕੜੀ ਦੇ ਜਿਹੜੇ ਫੱਟੇ ਆਪਾਂ ਕਹਿੰਦੇ ਲੱਕੜੀ ਦੇ।
ਅੱਛਾ, ਫੱਟੇ ਤਾਂ ਹੁਣ ਹੋਰਾਂ ਦੇਸ਼ਾਂ ਪ੍ਰਦੇਸ਼ਾਂ 'ਚ ਵੀ ਫੱਟੇ ਚੁੱਕਦੇ ਲੋਕ, ਲੇਕਿਨ ਉੱਥੇ ਕੋਈ ਇਹ ਕਹਾਵਤ ਨਹੀਂ ਹੈ ਵੀ ਫੱਟੇ ਚੁੱਕ ਦਿਓ।
ਜੀ। ਜੀ, ਸਿਰਫ ਪੰਜਾਬੀ ਚ ਆ।
ਇਹ ਨਾ ਹੀ ਇਹਦਾ ਕੋਈ ਟਰਾਂਸਲੇਟ ਆ ਫੱਟੇ ਚੁੱਕ ਦਿਓ ਹੈਂ।
ਜੀ। ਹੂੰ।
ਇਹਦਾ ਮਤਲਬ ਸਿਰਫ ਪੰਜਾਬ 'ਚ ਹੀ ਇਹ ਕਹਾਵਤ ਆ ਜਾਂ ਇਹ ਡਾਇਲੋਗ ਚੱਲਦਾ ਵੀ ਚੁੱਕ ਦਿਓ ਫੱਟੇ, ਕਿਉਂਕਿ ਫੱਟੇ ਚੁੱਕਣਾ ਕੋਈ ਸੌਖਾ ਕੰਮ ਨਹੀਂ।
ਹੂੰ। ਜੀ। ਜੀ।
ਉਹ ਵੇਟ ਲਿਫਟਰ ਆ, ਬਥੇਰਾ ਲੋਹਾ ਚੁੱਕਦੇ, ਫੱਟੇ ਚੁੱਕਣੇ ਕੀ ਭਾਰੇ ਆ, ਪਰ ਇੱਥੇ ਫੱਟੇ ਚੁੱਕਣੇ ਬੜੇ ਭਾਰੇ ਆ।
ਹਾਂ ਬਿਲਕੁਲ। ਜੀ ਜੀ ਜੀ।
ਭਾਰੇ ਇੱਦਾਂ ਆ ਪਰ ਜਦੋਂ ਅੰਗਰੇਜ਼ ਨੇ ਪੰਜਾਬ ਦੇ ਵਿੱਚ ਨਹਿਰਾਂ ਕੱਢੀਆਂ ਨਾ, ਨਹਿਰਾਂ ਕੱਢੀਆਂ ਤੇ ਨਵੇਂ ਬਾਰ ਵਸਾਈ ਆ, ਉਹਨੂੰ ਬਾਰ ਕਹਿੰਦੇ ਆ।
ਹੂੰ। ਅੱਛਾ ਜੀ। ਹਾਂਜੀ।
ਜਿਵੇਂ ਉਹ ਮਿੰਟਗੋਮਰੀ ਡਿਸਟ੍ਰਿਕਟ ਜ਼ਿਲ੍ਹਾ ਤੇ ਲਾਇਲਪੁਰ ਵਗੈਰਾ, ਹੋਰ ਝਨਾਅ 'ਚੋਂ ਵੀ ਕੱਢੀਆਂ, ਰਾਵੀ 'ਚੋਂ ਵੀ ਕੱਢੀਆਂ।
ਜੀ। ਜੀ ਜੀ ਜੀ। ਹੂੰ ਹੂੰ ਹੂੰ।
ਚਲੋ ਇਹ ਵਿਸ਼ਾ ਨਹੀਂ ਆਪਣਾ, ਵਿਸ਼ਾ ਆਪਣਾ ਫੱਟੇ ਚੁੱਕਣ ਦਾ।
ਹਾਂਜੀ। ਜੀ।
ਤੇ ਉਦੋਂ ਕੀ ਹੁੰਦਾ ਸੀ, ਲੋਕਾਂ ਨੂੰ 25-25 ਕਿੱਲੋ ਦੇ ਜ਼ਿਆਦਾ ਕਿੱਲੇ ਦੇ ਮੁਰੱਬੇ ਦਿੱਤੇ, ਅਲਾਟ ਕੀਤੇ, ਹੋਰ ਫੌਜੀਆਂ ਨੂੰ, ਹੋਰਾਂ ਨੂੰ, ਹੁਸ਼ਿਆਰਪੁਰ ਦੇ ਜ਼ਿਆਦਾ ਕਿਸਾਨਾਂ ਨੂੰ ਦਿੱਤੇ, ਉੱਥੇ ਹੋਰਾਂ ਜ਼ਿਲ੍ਹਿਆਂ 'ਚੋਂ ਵੀ ਦਿੱਤੇ ਆ, ਮੌਜੂਦਾ ਹਰਿਆਣੇ 'ਚੋਂ ਵੀ।
ਜੀ ਜੀ, ਦਿੰਦੇ ਹੁੰਦੇ ਸੀ, ਹਾਂਜੀ। ਠੀਕ ਹੈ ਜੀ।
ਉੱਧਰ ਲੋਕ ਵਸਾਏ, ਨਵਾਂ ਇਲਾਕਾ ਆਬਾਦ ਕੀਤਾ, ਉਹਨੂੰ ਬਾਰ ਕਹਿੰਦੇ ਸੀ।
ਜੀ, ਬਾਹਰ।
ਉਹ ਥੋੜ੍ਹਾ ਰੇਤਲਾ ਇਲਾਕਾ ਸੀ, ਉਹ ਪਹਿਲਾਂ ਉੱਥੇ ਖੇਤੀ ਨਹੀਂ ਸੀ ਹੁੰਦੀ, ਨਾ ਕੋਈ ਪਿੰਡ ਹੁੰਦਾ ਸੀ।
ਹੂੰ। ਜੀ।
ਉੱਥੇ ਪਿੰਡਾਂ ਦੇ ਨਾਂ ਵੀ ਚੱਕ ਨੰਬਰ 36, ਚੱਕ ਨੰਬਰ 40, ਇੱਦਾਂ ਮੰਨ ਲਓ ਨਵੇਂ ਹੀ ਨਾਂ ਰੱਖੇ ਸੀ,
ਇੱਧਰੋਂ ਲੋਕਾਂ ਨੇ ਜਾ ਕੇ ਆਬਾਦ ਕੀਤੇ ਉਹ ਹੈ ਨਾ।
ਆਬਾਦ ਕੀਤੇ।
ਹਾਂਜੀ ਹਾਂਜੀ।
ਉਦੋਂ ਕੀ ਹੁੰਦੇ ਵੀ ਜਿਹਨਾਂ ਕੋਲ ਤਕੜਾ ਸਿਸਟਮ ਹੁੰਦਾ ਸੀ ਲੋਕ ਜਾਂ ਥੋੜ੍ਹੇ ਬੇਈਮਾਨੀ ਕਰਨ ਵਾਲੇ, ਉਹ ਕੀ ਕਰਦੇ ਸੀ ਵੀ ਜਿਹੜੇ ਸੂਏ ਰਜਵਾਹੇ ਅੱਗੇ ਟੇਲ ਵਾਲੇ ਪਿੰਡ ਹੁੰਦੇ ਸੀ, ਖੇਤ ਸਿਰੇ ਵਾਲੇ, ਉਹਨਾਂ ਨੂੰ ਪਾਣੀ ਨਾ ਪਹੁੰਚੇ ਤਾਂ ਆਪਣੇ ਕਪਾਹ ਸੁੱਕਦੀ ਆ ਤੇ ਕਪਾਹਾਂ ਨਰਮੇ ਜ਼ਿਆਦਾ ਬੀਜਦੇ ਸੀ, ਹੈ ਨਾ, ਕਾਟਨ ਦੀ ਖੇਤੀ ਜ਼ਿਆਦਾ ਹੁੰਦੀ ਸੀ।
ਹੂੰ। ਜੀ। ਅੱਛਾ ਜੀ। ਅੱਛਾ ਜੀ। ਠੀਕ ਠੀਕ ਠੀਕ।
ਉਹ ਕੀ ਕਰਦੇ ਸੀ, ਉਹ ਸਾਈਜ਼ ਦੇ ਸੂਏ ਰਜਵਾਹੇ ਦੇ ਸਾਈਜ਼ ਦੇ ਫੱਟੇ ਬਣਾ ਕੇ ਨਾ, ਅਰਧ ਚੰਦਰਾਕਾਰ, ਉਹ ਫੱਟੇ ਵਿੱਚ ਨਹਿਰ 'ਚ ਸੁੱਟ ਲੈਂਦੇ ਸੀ, ਉਹ ਬ੍ਰਾਂਚ ਦੇ ਵਿੱਚ
ਪਾਣੀ ਡੱਕਣ ਨੂੰ।
ਪਾਣੀ ਡੱਕ ਲੈਂਦੇ ਸੀ ਆਪਣੇ ਮੁਰੱਬਿਆਂ ਨੂੰ, ਖੇਤਾਂ ਨੂੰ ਉਹ ਪਾਣੀ ਜ਼ਿਆਦਾ ਚੜ੍ਹਾ ਲੈਂਦੇ ਸੀ ਤਾਂ ਅੱਗੇ ਪਾਣੀ ਨਹੀਂ ਜਾਂਦਾ।
ਅੱਛਾ। ਅੱਛਾ। ਅੱਛਾ ਅੱਛਾ ਅੱਛਾ।
ਉਹ ਲੋਕਾਂ ਦੀਆਂ ਫਿਰ ਖੇਤੀਆਂ ਵੀ ਸੁੱਕਦੀਆਂ ਸੀ, ਪਸ਼ੂਆਂ ਨੂੰ ਪੀਣ ਨੂੰ ਵੀ ਨਹੀਂ ਸੀ ਮਿਲਦਾ। ਤਾਂ ਉਹ ਕੀ ਕਰਦੇ ਸੀ ਬਈ ਫਿਰ ਉਹ ਜਿਹਨੇ ਸੁੱਟੇ ਹੁੰਦੇ ਸੀ ਉਹ ਵੀ ਇੱਕ ਬਦਮਾਸ਼ੀ ਕਿਸਮ ਦਾ ਹੀ ਕੰਮ ਸੀ, ਤੇ ਉਹ ਜ਼ੁਰਤ ਨਾਲ ਸੁੱਟਦਾ ਸੀ ਫੱਟੇ।
ਹੂੰ ਹੂੰ। ਅੱਛਾ ਜੀ, ਅੱਛਾ ਅੱਛਾ।
ਤੇ ਉਹ ਫਿਰ ਉਦੋਂ ਕਹਿੰਦੇ ਵੀ ਇਹਨੋਂ ਜੇ ਫਸਲਾਂ ਹੀ ਸੁੱਕ ਗਈਆਂ ਜਾਂ ਮਰ ਗਏ ਜਾਂ ਕਰਜ਼ੇ 'ਚ ਦੱਬ ਗਏ, ਜੇ ਕਪਾਹ ਹੀ ਸੁੱਕ ਗਈ ਫਿਰ ਕਰਨਾ ਕੀ ਆ, ਵੀ ਦੇਖੀ ਜੋ ਇੱਕ ਦੋ ਬੰਦੇ ਵੱਢੇ ਜਾਣਗੇ, ਟੁੱਕੇ ਜਾਣਗੇ, ਕੋਈ ਗੱਲ ਨਹੀਂ, ਅੱਜ ਚੁੱਕ ਦੋ ਫੱਟੇ।
ਹੂੰ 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 ਹੂੰ। ਅੱਛਾ, ਜਿਨ੍ਹਾਂ ਦੇ ਖੇਤਾਂ ਨੂੰ ਅੱਗੇ ਪਾਣੀ ਨਹੀਂ ਜਾਂਦਾ ਹੈ।
ਹੁਣ ਫੱਟੇ ਚੁੱਕਣੇ ਕੋਈ ਇੰਨਾ ਆਸਾਨ ਕੰਮ ਨਹੀਂ ਸੀ, ਜਿਹਨੇ ਭਾਰੇ ਨਹੀਂ ਸੀ ਫੱਟੇ ਵੀ ਵਜਨ ਕਰਕੇ ਚੁੱਕਣੇ ਆ।
ਹੂੰ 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 ਹੂੰ
ਹੁਣ ਜਿਹੜਾ ਜਿਹਨੇ ਸੁੱਟੇ ਸੀ ਫੱਟੇ, ਉਹਨੇ ਵੀ ਜ਼ੁਰਤ ਨਾਲ ਸੁੱਟੇ, ਉਹ ਚੁੱਕਣ ਦਿੰਦਾ?
ਹੂੰ ਹੂੰ ਹੂੰ।
ਉਹ ਵੀ ਆਕੜ ਖਾਂ ਬਦਮਾਸ਼ੀ ਟਾਈਪ ਬੰਦਾ ਸੀ।
ਹਾਂ।
ਉਹ ਪਿੰਡ ਦੇ ਬੰਦੇ ਇੱਧਰੋਂ ਵੀ ਪਿੰਡ ਦੇ ਬੰਦੇ ਇਕੱਠੇ ਹੋ ਕੇ ਗੜਾਸੇ, ਬੰਦੂਕਾਂ, ਡਾਂਗਾਂ ਲੈ ਕੇ ਤੇ ਇਹ ਵੀ ਪਹੁੰਚ ਜਾਂਦੇ ਸੀ। ਜਾਂ ਤਾਂ ਫਿਰ ਸੁਲ੍ਹਾ ਸਫਾਈ ਹੁੰਦੀ ਸੀ, ਨਹੀਂ ਤਾਂ ਫਿਰ ਗੜਾਸੀ ਖੜਕਦੀ ਸੀ।
ਠੀਕ ਆ, ਠੀਕ ਆ।
ਤੇ ਉੱਥੇ ਵੀ ਜੇ ਇੱਕ ਅੱਧਾ ਵੱਢਿਆ ਗਿਆ ਜਾਂ ਕੋਈ ਛੱਬੀਆਂ ਬਣ ਗਈਆਂ ਜਾਂ ਹੋਰ, ਉੱਥੇ ਵੀ ਜੇ ਕਤਲ ਹੋ ਗਿਆ ਤਾਂ ਫਾਂਸੀ ਦੀ ਵੀ ਆ ਇੱਕ ਦੋ ਬੰਦੇ ਤੋਂ।
ਜੀ। ਹੂੰ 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 ਹੂੰ
ਉਹ ਫੱਟੇ ਚੁੱਕਣਾ ਕੋਈ ਐਡਾ ਆਸਾਨ ਕੰਮ ਨਹੀਂ ਸੀ, ਇੱਕ ਬਹੁਤ ਵੱਡਾ ਮੁਹਿੰਮ ਮੋਰਚਾ ਸਰ ਕਰਨ ਵਾਲੀ ਗੱਲ ਸੀ।
ਹੂੰ।
ਤੇ ਉਹ ਇਸ ਕਰਕੇ ਇਹਨੂੰ ਕਹਿੰਦੇ ਫੱਟੇ ਚੁੱਕਣੇ।
ਅੱਛਾ, ਮਾਨ ਸਨਮਾਨ ਤੇ ਗੱਲ ਆ ਜਾਂਦੀ ਹੁੰਦੀ ਇਹ,
ਮਾਨ ਸਨਮਾਨ ਨਹੀਂ ਉਹਦੇ, ਉਹ ਕਰਨ ਕੀ ਹੁਣ ਉਹਨਾਂ ਨੇ, ਇੱਜ਼ਤਾਂ ਦੀ ਨਹੀਂ ਗੱਲ, ਉਹ ਕਰਨ ਕੀ, ਉਹਨਾਂ ਦੀ ਮਜਬੂਰੀ ਸੀ ਕਿਉਂਕਿ ਉਹ ਮਤਲਬ ਮੋਹਰੇ ਉਹਨਾਂ ਦੇ ਖੇਤੀ ਸੁੱਕ ਜਾਂਦੀ ਸੀ, ਹੋਰ ਉੱਥੇ ਕੋਈ ਟਿਊਬਵੈੱਲਾਂ ਦਾ ਜਾਂ ਹੋਰ ਕੋਈ ਸਾਧਨ ਨਹੀਂ ਸੀ, ਨਵੀਂ ਆਬਾਦੀ ਸੀ, ਜ਼ਮੀਨ ਵੀ ਰੇਤਲੀ ਸੀ, 4 ਦਿਨ ਜੇ ਨਹੀਂ ਪਾਣੀ ਲੱਗਾ ਤਾਂ ਕਪਾਹ ਸੁੱਕ ਜਾਣੀ ਆ।
ਇੱਜ਼ਤਾਂ ਤੇ ਗੱਲ ਆ ਜਾਂਦੀ ਸੀ। ਹਾਂਜੀ। ਠੀਕ ਆ। ਰਾਈਟ ਰਾਈਟ ਰਾਈਟ। ਅੱਛਾ ਜੀ। ਹੂੰ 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 ਹੂੰ। ਠੀਕ ਆ, ਠੀਕ ਆ, ਠੀਕ ਆ। ਠੀਕ।
ਤੇ ਇਸ ਕਰਕੇ ਉਹ ਫੱਟੇ ਚੁੱਕਣ ਦੇ ਪਿੱਛੇ ਗੜਾਸਾ ਵਰਦਾ ਸੀ ਉੱਥੇ।
ਹੂੰ, ਠੀਕ। ਠੀਕ ਆ।
ਇਸ ਕਰਕੇ ਫੱਟੇ ਚੁੱਕਣੇ ਪੰਜਾਬ 'ਚ ਹੀ ਇਹ ਕਹਾਵਤ ਆ, ਇਹਦਾ ਟਰਾਂਸਲੇਟ ਹੋਰ ਕਿਸੇ ਬੋਲੀ ਦੇ ਵਿੱਚ ਨਹੀਂ ਆ, ਹੋਰ ਕਿਸੇ ਭਾਸ਼ਾ ਦੇ ਵਿੱਚ ਨਹੀਂ ਆ।
ਹੂੰ ਹੂੰ। ਤੇ ਉਹ ਕਿੱਡੀ ਵੱਡੀ ਇੱਕ ਹਿਸਟਰੀ ਆ ਜੀ ਇਹ, ਹੈ ਨਾ? ਮਤਲਬ ਕਿ ਵੀ ਇਹ ਕਿੱਡਾ ਇੱਕ ਇਤਿਹਾਸਿਕ ਤੱਥ ਆ ਇਹ ਫੱਟੇ ਚੁੱਕਣਾ ਕਿੱਥੋਂ ਨਿਕਲ ਕੇ ਆਇਆ।
ਹਾਂਜੀ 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 ਹਾਂਜੀ। ਹਾਂ, ਇੱਦਾਂ ਹੀ ਫੱਟੇ ਚੁੱਕਣਾ। ਹੋਰ ਵੀ ਕਈ ਗੱਲਾਂ ਆ, ਜਿੱਦਾਂ ਵੀ ਆ ਅੱਗੇ 12 ਵੱਜ ਗਏ ਤੇ 12 ਵਜੇ ਰਾਤ ਨੂੰ ਸਿੰਘ ਅਟੈਕ ਕਰਦੇ ਸੀ ਤਾਂ ਇੱਧਰੋਂ, ਅਤੇ ਜਿਹੜੀਆਂ ਮਤਲਬ ਉੱਥੋਂ ਕੁੜੀਆਂ ਬੁੜੀਆਂ ਜਾਂ ਹੋਰ ਸਮਾਨ ਲੁੱਟਿਆ ਉਹ ਖੋਹ ਲੈਂਦੇ ਸੀ ਹਮਲਾਵਰਾਂ ਤੋਂ।
ਹੂੰ। ਜੀ ਜੀ ਜੀ। ਜੀ ਜੀ ਜੀ।
ਅਤੇ ਉਹ ਇੱਦਾਂ ਕਈ ਕਹਾਵਤਾਂ ਹੁੰਦੀਆਂ ਇਹੋ ਜਿਹੀਆਂ।
ਜੀ। ਇਹ ਗੱਲਾਂ ਦੇਖੋ, ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਇਹ ਗੱਲਾਂ ਐਵੇਂ ਨਹੀਂ ਬਣੀਆਂ ਹੈਗੀਆਂ। ਇਹਨਾਂ ਦਾ ਕੁਛ ਕੁ ਪੱਖ ਹੁੰਦਾ ਆ, ਇਤਿਹਾਸਿਕ ਪੱਖ ਹੁੰਦਾ ਆ, ਪਿਛਲੇ ਜੋ ਸਮੇਂ ਦੇ ਵਿੱਚ ਜੋ ਹੋਇਆ ਉਹਦੇ ਨਾਲ ਜੁੜਿਆ ਹੁੰਦਾ ਜ਼ਰੂਰ। ਇਸ ਨੂੰ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ, ਜਿੱਦਾਂ ਕਿ ਸਾਨੂੰ ਇੱਥੋਂ ਬਜ਼ੁਰਗਾਂ ਤੋਂ ਪਤਾ ਲੱਗਿਆ ਇਸ ਚੀਜ਼ ਬਾਰੇ। ਤੇ ਜੇ ਤੁਹਾਨੂੰ ਵੀ ਕੁਛ ਹੋਰ ਗੱਲ ਪਤਾ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ। ਚਲੋ ਠੀਕ ਆ ਜੀ, ਮੈਂ ਆਸ ਕਰਦਾ ਕਿ ਮੇਰੇ ਦਰਸ਼ਕਾਂ ਨੂੰ ਇਹ ਵਲੌਗ ਚੰਗਾ ਲੱਗਾ ਹੋਵੇਗਾ। ਬਹੁਤ ਹੀ ਇੱਕ ਇੰਟਰਸਟਿੰਗ ਜਾਣਕਾਰੀ ਸੀ ਜਿਹੜੀ ਬਜ਼ੁਰਗਾਂ ਨੇ ਸਾਨੂੰ ਦੱਸੀ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ। ਠੀਕ ਆ ਜੀ, ਮੇਰੇ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਇਸ ਵਲੌਗ ਨੂੰ ਦੇਖਣ ਲਈ।
ਧੰਨਵਾਦ, ਸ਼ੁਕਰੀਆ ਜੀ।
ਅਸੀਂ ਨੈਕਸਟ ਵਲੌਗ ਵਿੱਚ ਮਿਲਾਂਗੇ। Till then take care, bye bye.